ਦੋਸਤੋ, ਪੰਜਾਬ ਦੇ ਵਿੱਚ ਮੈਡ ਸੰਧੂ ਵਾਲਾ ਕਲਚਰ ਐਨ ਬੁਲੰਦੀਆਂ ਤੇ ਹੈ ਤੇ ਇਸੇ ਉੱਪਰ ਹੁਣ ਬਾਬਾ ਜੀ ਦਾ ਰਿਐਕਸ਼ਨ ਵੀ ਸਾਹਮਣੇ ਆਇਆ ਹੈ। ਦਰਅਸਲ ਹਾਲ ਹੀ ਵਿੱਚ ਪੰਜਾਬੀ ਡਾਇਰੈਕਟਰ ਅੰਬਰਦੀਪ ਦੇ ਮੁੰਡੇ ਦੀ ਫਿਲਮ ਮਿੱਠੜੇ ਰਿਲੀਜ਼ ਹੋਈ ਹੈ, ਪਰ ਮੂਵੀ ਦੀ ਪ੍ਰਮੋਸ਼ਨ ਦੇ ਦੌਰਾਨ ਉਸ ਦੇ ਸਟਾਈਲ ਨੂੰ ਗਲਤ ਜਿਹਾ ਦੱਸਿਆ ਜਾ ਰਿਹਾ ਸੀ ਅਤੇ ਕਿਆਸ ਲਗਾਏ ਜਾ ਰਹੇ ਸੀ ਕਿ ਇਹ ਚੜ੍ਹਦਾ ਹੋਇਆ ਕਲਾਕਾਰ ਮਾੜਾ ਚਸਕਾ ਰੱਖਦਾ ਹੈ। ਅਤੇ ਇਸੇ ਉੱਪਰ ਹੁਣ ਸਰੋਤਿਆਂ ਦਾ ਵੀ ਫਨੀ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਤੇ ਇਸੇ ਦੌਰਾਨ ਇੱਕ ਯੂਜ਼ਰ ਲਿਖਦੇ ਨੇ, ਕਹਿੰਦੇ ਟੈਂਪੂ ਕਿਆ, ਇਹਦੀ ਹਰਕਤਾਂ ਸਾਰੀਆਂ ਟੈਂਪੂ ਵਾਲੀਆਂ। ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ, ਬਾਈ ਗੁੱਸਾ ਨਾ ਕਰਿਓ, ਹਰਕਤਾਂ ਇਹਦੀਆਂ ਟੈਂਪੂ ਵਾਲੀਆਂ ਹੀ ਨੇ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਮਗਰ ਮਿੱਠੜੀ ਦਾ ਦੂਜਾ ਅਵਤਾਰ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜੀ ਨੇ ਇਸ ਨਵੇਂ ਟ੍ਰੈਂਡ ਬਾਰੇ ਕੀ ਕਿਹਾ।
ਕੈਨੇਡਾ ਵਰਗੇ ਦੇਸ਼ਾਂ ਵਿੱਚ ਬਾਥਰੂਮ ਵੀ ਅਲੱਗ ਬਣੇ ਹੋਏ ਨੇ ਵੀ ਆਹ ਬੰਦਿਆਂ ਦਾ, ਆਹ ਔਰਤਾਂ ਦਾ, ਆਹ ਇਹਨਾਂ ਦਾ। ਇੰਨੀ ਤਰੱਕੀ ਕੀਤੀ ਹੈ। ਵੀਰੋ, ਇਹ ਮਸਲੇ ਨੇ ਜ਼ਿੰਦਗੀਆਂ ਦੇ ਜਿਨ੍ਹਾਂ ਨੂੰ ਵਿਚਾਰਨਾ ਜ਼ਰੂਰੀ ਹੈ। ਕਿਸੇ ਦੇ ਘਰ ਇਦਾਂ ਦਾ ਬੱਚਾ ਆ ਜਾਏ, ਰਿਸ਼ਤੇਦਾਰੀ 'ਚ ਇਦਾਂ ਦਾ ਬੱਚਾ ਆ ਜਾਏ, ਉਹਨਾਂ ਨਾਲ ਨਫ਼ਰਤ ਨਾ ਕਰੋ, ਬਦਸਲੂਕੀਆਂ ਨਾ ਕਰੋ। ਕਿਸੇ ਨੂੰ ਯਾਰ ਸ਼ੂਗਰ ਜੰਮਦੇ ਨੂੰ ਹੈ, ਉਹ ਕੀ ਕਰੇ? ਕਿਸੇ ਨੂੰ ਜੰਮਦੇ ਨੂੰ ਕੈਂਸਰ ਹੈ, ਉਹ ਕੀ ਕਰੇ? ਇਹ ਵੀ ਸਮਾਜ ਦਾ ਹਿੱਸਾ ਨੇ, ਇਹਨਾਂ ਨਾਲ ਨਫ਼ਰਤ ਕਰਨੀ ਛੱਡੋ। ਕੁਝ ਬੀਬੀਆਂ ਔਰਤਾਂ ਔਰਤਾਂ ਨੂੰ ਹੀ ਪਸੰਦ ਕਰਦੀਆਂ ਨੇ, ਨਾ ਕਿ ਬੰਦਿਆਂ ਨੂੰ। ਇੱਕ ਬੰਦਾ ਹੈ, ਉਹ ਬੰਦਿਆਂ ਨੂੰ ਹੀ ਪਸੰਦ ਕਰਦਾ, ਔਰਤਾਂ ਨੂੰ ਨਹੀਂ ਕਰਦਾ। ਧਿਆਨ ਨਾਲ ਸਮਝੋ, ਇਹ ਵਿਸ਼ਾ ਨਵੀਂ ਸਵੇਰ ਦੇ ਨਵੇਂ ਸੁਨੇਹੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਹੁਣ ਇਹ ਚੀਜ਼ ਕਰ ਨਹੀਂ ਰਿਹਾ, ਹੋ ਰਿਹਾ। ਸਮਝੋ, ਭੁੱਖ ਤੁਸੀਂ ਲਾ ਨਹੀਂ ਰਹੇ, ਭੁੱਖ ਲੱਗ ਰਹੀ ਹੈ। ਸਮਝ ਗਏ? ਆਪਣੇ ਆਪ ਭੁੱਖ ਲੱਗਦੀ ਹੈ। ਬੰਦਾ ਵਾਸ਼ਰੂਮ ਜਾਂਦਾ ਹੈ, ਉਹਨੂੰ ਆਉਂਦਾ ਹੈ ਆਪਣੇ ਆਪ। ਇਹ ਨੈਚੁਰਲ ਹੈ, ਅਨਨੈਚੁਰਲ ਨਹੀਂ ਹੈ। ਉਹ ਨੈਚੁਰਲੀ ਇਦਾਂ ਦੇ ਨੇ, ਉਹਨਾਂ ਦੀ ਬਾਡੀ ਰਿਐਕਟ ਇਦਾਂ ਕਰਦੀ ਹੈ, ਉਹਨਾਂ ਦੇ ਹਾਰਮੋਨ, ਉਹਨਾਂ ਦੇ ਸੈੱਲ, ਉਹ ਜਿਹੜੇ ਲੋਕ ਨੇ ਇਦਾਂ ਹੀ ਕੰਮ ਕਰਦੇ ਨੇ। ਉਹ ਕੁਦਰਤੀ ਹੈ, ਬਾਡੀ ਇਦਾਂ ਦੀ ਉਹਨਾਂ ਦੀ ਹੈ। ਉਹਨਾਂ ਨਾਲ ਇੰਨਾ ਧੱਕਾ ਹੁੰਦਾ ਹੈ, ਉਹਨਾਂ ਦਾ ਮਜ਼ਾਕ ਉੱਡਦਾ ਹੈ। ਔਰ ਕਈ ਘਰਾਂ ਦੇ ਵਿੱਚ ਰਹਿ ਰਹੇ ਨੇ ਪੰਜਾਬ ਦੇ ਵਿੱਚ, ਤੁਸੀਂ ਮਾਫ ਕਰਨਾ, ਇੱਕ ਪਿੰਡ ਦੇ ਵਿੱਚ ਮੰਨ ਸਕਦੇ ਹੋ ਬਈ ਜੇ ਇੱਕ ਪਿੰਡ ਦੇ ਵਿੱਚ 1000 ਆਦਮੀ ਰਹਿੰਦਾ ਹੈ ਤੇ 1000 ਦੇ ਵਿੱਚੋਂ ਘੱਟ ਤੋਂ ਘੱਟ 20 ਬੰਦੇ ਇਦਾਂ ਦੇ ਨੇ, 20, ਪਰ ਉਵੇਂ ਹੀ ਰਹਿ ਰਹੇ ਨੇ ਬੰਦੇ ਬਣ ਕੇ।